ਹਾਂਜੀ, ਅੱਜ ਅਮਨ ਆਇਆ ਨਹੀਂ ਸੀ?
ਹਾਂਜੀ।
ਆਇਆ ਨਹੀਂ ਸੀ?
ਹਾਂਜੀ।
ਤੇ ਹੁਣ ਅਮਨ ਨੂੰ ਆਪਾਂ ਘਰੋਂ ਬੁਲਾ ਲਿਆ ਏ। ਅਮਨ, ਆ ਜਾ ਬਈ।
ਸਰ ਜੀ, ਆਣਾ ਭੱਜ ਕੇ ਆਇਆ ਸੀ।
ਭੱਜ ਗਿਆ ਹੈ? ਸਾਹ ਚੜਾ ਰੱਖਿਆ ਸੀ ਭਾਈ ਜਦੋਂ ਇਹ ਆਇਆ, ਹਨਾ?
ਸਰ ਜੀ, ਤੁਹਾਨੂੰ ਇੱਕ ਗੱਲ ਦੱਸਾਂ?
ਹਾਂਜੀ।
ਇਹ ਨਾ ਦੂਰ ਤੋਂ ਭੱਜ ਕੇ ਆਇਆ ਸੀ ਬਈ, ਇਹਨੂੰ ਸਾਹ ਚੜ ਗਿਆ ਸੀ, ਖੁਸ਼ੀ ਹੋ ਗਈ।
ਖੁਸ਼ੀ ਹੋ ਗਈ ਸੀ ਨਾ ਵੀ shoes ਮਿਲਣਗੇ।
ਹਾਂਜੀ।
ਤੇ ਅੱਜ ਤੂੰ ਫੇਰ ਚੱਪਲਾਂ ਪਾ ਆਇਆ, ਤੈਨੂੰ ਪਤਾ ਲੱਗ ਗਿਆ ਨਾ ਵੀ shoes ਮਿਲਣਗੇ, ਹਨਾ? ਚੱਲ ਕੋਈ ਨਹੀਂ, ਤੇ ਤੇਰੇ shoes ਆ ਗਏ ਨੇ, ਠੀਕ ਹੈ? ਹੁਣ shoes ਰੋਜ਼ ਪਾ ਕੇ ਆਇਆ ਕਰੇਗਾ ਤੇ ਸਕੂਲ ਰੋਜ਼ ਆਇਆ ਕਰੇਗਾ ਨਾ? ਅੱਜ ਵੀ ਤੂੰ ਸਕੂਲ ਨਹੀਂ ਆਂਦਾ ਸੀ, ਹਨਾ? ਕਿਉਂ ਨਹੀਂ ਆਂਦਾ ਸੀ?
ਕੰਮ ਛੋਟਾ ਸੀ, ਉਹ ਕਰਨਾ ਸੀ।
ਅੱਛਾ, ਘਰੇ ਕੰਮ ਸੀਗਾ। ਚੱਲ ਕੋਈ ਨਹੀਂ। ਲਓ ਜੀ, ਇਹਦੇ shoes ਆ ਚੁੱਕੇ ਨੇ, ਆਹ shoes ਨੇ, ਠੀਕ ਹੈ? ਆ ਵੀ ਦੂਜੇ ਪੈਰ 'ਚ ਵੀ ਅਸੀਂ ਲਿਫਾਫਾ ਪਾ ਲਿਆ। ਲਿਫਾਫੇ ਨਾਲ ਚਲੋ ਪਸੀਨਾ ਆਊਗਾ ਤੇ ਜਲਦੀ shoes ਪੈ ਜਾਊਗਾ। ਬੰਦ ਕਰ ਦੇ। ਚੱਪਲਾਂ ਜੀ, ਚਾਅ ਬੜਾ ਸੀ ਇਹਨੂੰ, ਕਹਿੰਦਾ ਸਰ ਜੀ ਅੱਜ ਮੈਂ ਚੱਪਲਾਂ 'ਚ ਹੀ ਆ ਗਿਆ। ਤੇ ਆ ਹੁਣ ਨੇ ਅਮਨ ਦੇ shoes. ਲਓ ਜੀ, ਠੀਕ ਹੈ ਅਮਨ? ਓਕੇ, ਖੁਸ਼ ਹੈ? ਹਾਂ।